ਬਾਈਕ ਦੇ ਦੇ, ਉਹਨੂੰ ਕਹਿ ਦੇ ਨਾ।
ਜਿਹੜਾ ਇਹ ਇਨਸੀਡੈਂਟ ਹੋਇਆ ਸੀਗਾ, ਲੜਕੀ ਦੀ ਜਿਹੜੀ ਡੈੱਡ ਬੋਡੀ ਜਿਹੜੀ ਸੀਗੀ, ਅਸੀਂ ਸਰਚ ਕਰ ਰਹੇ ਸੀਗੇ ਕੱਲ੍ਹ ਤੋਂ, ਐਨਡੀਆਰਐਫ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ। ਇਹਦੇ ਵਿੱਚ ਜਿਹੜੀ ਸਭ ਤੋਂ ਪਹਿਲਾਂ ਅਸੀਂ ਬਿਆਨ ਦਰਜ ਕਰਕੇ ਥਾਣਾ ਮੌੜ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰ ਲਿਆ ਸੀਗਾ। ਮੁਕੱਦਮਾ ਦੀ ਤਫਤੀਸ਼ ਦੇ ਸੰਬੰਧ ਦੇ ਵਿੱਚ ਹੁਣ ਅਸੀਂ ਤੱਕ ਪੰਜ ਜਿਹੜੇ ਦੋਸ਼ੀ ਨੇ ਗ੍ਰਿਫਤਾਰ ਕਰ ਲਏ ਨੇ। ਜਿਹੜਾ ਮੇਨ ਲੜਕਾ ਸੀਗਾ, ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ। ਉਸ ਤੋਂ ਬਾਅਦ ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਗੱਲਾਂ ਆਈਆਂ ਸੀਗੀਆਂ, ਉਹਦੇ ਆਧਾਰ ਦੇ ਉੱਤੇ ਜਿਹੜੇ ਹੈਗੀ ਅਸੀਂ ਲੜਕੀ ਦੀ ਡੈੱਡ ਬੋਡੀ ਵੀ ਰਿਕਵਰ ਕਰ ਲਈ ਹੈ ਤੇ ਜਿਹੜੀ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ। ਹੁਣ ਪਰਿਵਾਰਕ ਮੈਂਬਰਾਂ ਦੇ ਬਿਆਨ ਕਲਮਬੰਦ ਕਰਕੇ ਜੋ ਵੀ ਅੱਗੇ ਰੈਲੇਵੈਂਟ ਸੈਕਸ਼ਨਸ ਹੈਗੇ ਨੇ, ਉਹ ਐਡ ਕੀਤੇ ਜਾਣਗੇ ਤੇ ਪੋਸਟਮਾਰਟਮ ਦੀ ਜਿਹੜੀ ਪ੍ਰੋਸੀਡਿੰਗ ਕਰਵਾਈ ਜਾਵੇਗੀ।
ਕੀ ਦੱਸਿਆ ਲੜਕੇ ਨੇ ਇਨਵੈਸਟੀਗੇਸ਼ਨ ਦੇ ਵਿੱਚ, ਕੀ ਕੋਈ ਦੱਸਿਆ ਕਾਰਨ ਕੀ?
ਲੜਕੇ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਉਹਨਾਂ ਨੇ ਮਾਰਨ ਸੰਬੰਧੀ ਕੁਝ ਦੱਸਿਆ ਸਾਨੂੰ, ਇਨਵੈਸਟੀਗੇਸ਼ਨ ਦੇ ਵਿੱਚ ਤੱਥ ਸਾਹਮਣੇ ਆਏ ਨੇ। ਵਜ੍ਹਾ ਰੰਜਿਸ਼ ਜਿਹੜੀ ਹੈਗੀ ਹੈ, ਉਹ ਅਸੀਂ ਇਸ ਟਾਈਮ ਤੇ ਡਿਸਕਲੋਜ਼ ਨਹੀਂ ਕਰ ਸਕਦੇ, that we are working ਤੇ ਜਿਹੜੀ ਹੈਗੀ, ਕਿਉਂਕਿ ਬੀਇੰਗ ਲੜਕੀ ਦੇ ਨਾਲ ਮਸਲਾ ਹੋਣ ਸੰਬੰਧਿਤ ਹੋਣ ਕਰਕੇ ਸੈਂਸਿਟਿਵ ਹੀ ਹੈ, ਤਾਂ ਅਸੀਂ ਜਿਹੜਾ ਹੈਗਾ ਇਸ ਮੌਕੇ ਤੇ ਤੁਹਾਡੇ ਨਾਲ ਡਿਸਕਲੋਜ਼ ਨਹੀਂ ਕਰ ਸਕਦੇ। ਬਾਕੀ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਜੇ ਚੱਲ ਰਹੀ ਹੈ।
ਹੈ ਇਹ ਮਰਡਰ ਹੀ ਹੈ ਜੀ?
ਜਿਹੜੀ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਤਾਂ ਇਹੀ ਸਾਹਮਣੇ ਆਇਆ ਹੈ।
ਜਿਹੜੇ ਪੰਜ ਤੁਸੀਂ ਦੋਸ਼ੀ ਕਰ ਰਹੇ ਹੋ, ਕੌਣ ਕੌਣ ਨੇ, ਦੱਸ ਸਕਦੇ ਹੋ?
ਇਹਦੇ ਵਿੱਚ ਇੱਕ ਲੜਕਾ ਹੈ ਤੇ ਉਹਦੇ ਜਿਹੜੇ ਇੱਕ ਦੋਸਤ ਹੈ, ਉਹਦੇ ਬਾਕੀ ਰਿਸ਼ਤੇਦਾਰ ਨੇ, ਚਾਚਾ ਤੇ ਉਹਦੇ ਮਾਦਰ
ਉਹ ਕੋਈ ਸਮਾਂ ਘਟਨਾ ਦਾ ਕਦੋਂ?
ਇਹ ਜਿਹੜੀ ਹੈਗੀ ਆ ਸ਼ਾਇਦ 9 ਤਰੀਕ ਦੀ ਟਾਈਮਿੰਗ ਜਿਹੜੀ ਹੈਗੀ ਆ ਅੱਧੀ ਰਾਤ ਦੇ ਕਰੀਬ ਦੀ ਹੈ।
ਮੰਡੀ ਦੇ ਵਿੱਚ ਹੁਣ ਤੱਕ ਦੀ ਕੀ ਅਪਡੇਟ ਹੈ ਇਸ ਲੜਕੀ ਦੇ ਹੱਤਿਆਕਾਂਡ ਮਾਮਲੇ ਦੇ ਵਿੱਚ?
ਸੌਰੀ, ਆਵਾਜ਼ ਨਹੀਂ ਆਈ, ਦੁਬਾਰਾ ਬੋਲੋ ਇੱਕ ਵਾਰ।
ਲੜਕੀ ਹੱਤਿਆਕਾਂਡ ਮਾਮਲੇ ਦੇ ਵਿੱਚ ਹੁਣ ਤੱਕ ਦੀ ਕੀ ਅਪਡੇਟ ਮਿਲ ਪਾਇਆ?
ਇਸ ਕੇਸ 'ਚ ਜੀ ਅਸੀਂ ਕੱਲ FIR number 21 PS Maur 'ਚ ਦਰਜ ਕੀਤਾ ਸੀਗਾ। ਬਿਆਨਾਂ ਦੇ ਆਧਾਰ ਤੇ ਕਿਡਨੈਪਿੰਗ, ਕੁੜੀ ਨੂੰ ਵਰਗਲਾ ਕੇ ਲੈ ਕੇ ਜਾਣਾ ਔਰ 120 ਦੀ ਜਿਹੜੇ BNS ਦੇ ਸੈਕਸ਼ਨਸ ਹੈ, ਉਹਨਾਂ ਤਹਿਤ ਮੌੜ ਥਾਣੇ 'ਚ ਅਸੀਂ ਪਰਚਾ ਦਰਜ ਕੀਤਾ ਸੀਗਾ। ਬਾਈ ਨੇਮ ਪੰਜ ਦੇ ਨਾਂ ਲਿਖਾਏ ਗਏ ਸੀਗੇ, ਜਿਹੜਾ ਇੱਕ ਮੇਨ ਦੋਸ਼ੀ, ਉਹਦਾ ਦੋਸਤ, ਉਹਦੇ ਮਾਪੇ ਔਰ ਉਹਦਾ ਚਾਚਾ, ਉਹਨਾਂ ਸਾਰਿਆਂ ਦੀ ਅਰੈਸਟ ਹੁਣ ਤੱਕ ਹੋ ਚੁੱਕੀ ਹੈ। ਚਾਰ ਦੀ ਕੱਲ ਹੋ ਗਈ ਸੀ, ਪੰਜਵੀਂ ਜਿਹੜੀ ਉਹਦੀ ਮਦਰ ਹੈ, ਉਹਦੀ ਅੱਜ ਸਵੇਰੇ ਹੋਈ ਹੈ। ਔਰ ਕੱਲ ਹੀ ਅਸੀਂ NDRF ਦੀ ਟੀਮਾਂ ਲਗਾ ਦਿੱਤੀਆਂ ਸੀਗੀ ਜਿਹੜੇ ਮੌੜ ਖੁਰਦ ਨਹਿਰ 'ਚ, ਸੋ that body retrieve ਹੋ ਜਾਏ, ਪਰ ਕੱਲ ਨਹੀਂ ਮਿਲ ਪਾਈ ਸੀ। ਅੱਜ ਸਵੇਰ ਤੋਂ ਦੁਬਾਰਾ ਟੀਮਾਂ ਲੱਗੀਆਂ ਸੀਗੀਆਂ ਤੇ ਅੱਜ 2 ਕੁ ਘੰਟੇ ਪਹਿਲਾਂ ਲੜਕੀ ਦੀ ਬਾਡੀ ਵੀ ਰਿਕਵਰ ਹੋ ਗਈ ਹੈ। ਔਰ ਜੋ ਇੱਥੇ ਲੋਕਾਂ ਦੀ ਮੰਗ ਸੀਗੀ ਕਿ ਅਸੀਂ ਸਿਵਲ ਹਸਪੀਟਲ ਤੋਂ ਨਹੀਂ ਪੋਸਟਮਾਰਟਮ ਕਰਾਣਾ, ਅਸੀਂ ਏਮਸ ਤੋਂ ਕਰਾਣਾ ਹੈ, ਤੇ ਉਹਨਾਂ ਦੀ ਗੱਲ ਮੰਨਦੇ ਹੋਏ ਅਸੀਂ ਏਮਸ 'ਚ ਪੋਸਟਮਾਰਟਮ ਕਰਾ ਰਹੇ ਹਾਂ, ਜਿੱਥੇ ਸਪੈਸ਼ਲੀ ਇੱਕ ਟੀਮ ਆਫ ਡਾਕਟਰਸ ਤੋਂ ਪੋਸਟਮਾਰਟਮ ਕਰਾਉਣ ਦੀ ਅਸੀਂ ਰਿਕੁਐਸਟ ਪਾਈ, ਉਹ ਵੀ ਇਨ ਵੀਡੀਓਗ੍ਰਾਫੀ ਦੇ ਤਹਿਤ। ਔਰ ਜਿਹੜੇ ਇਹਨਾਂ ਨੂੰ ਇਹ ਸ਼ੰਕਾ ਹੈ ਕਿ ਦੋ ਤਿੰਨ ਹੋਰ ਮੁੰਡਿਆਂ ਦੇ ਨਾਂ ਲੈ ਰਹੇ, ਉਹਨਾਂ ਚੋਂ ਇੱਕ ਨੂੰ ਅਸੀਂ ਆਲਰੇਡੀ ਡਿਟੇਨ ਕਰ ਲਿਆ ਤੇ ਦੂਜੇ ਦੀ ਭਾਲ ਜਾਰੀ ਹੈ। ਔਰ ਇਹਦੇ ਕੇਸ 'ਚ ਜੋ SHO ਵੱਲੋਂ ਕਾਫੀ ਅਣਗਹਿਲੀ ਹੈਂਡਲਿੰਗ 'ਚ ਕੀਤੀ ਗਈ ਹੈ, ਉਹਨੂੰ ਦੇਖਦੇ ਹੋਏ ਮੈਂ SHO ਮੌੜ ਨੂੰ ਸਸਪੈਂਡ ਕਰ ਦਿੱਤਾ ਹੈ ਔਰ ਇੱਕ ਨਵਾਂ ਇੱਥੇ ਇੰਸਪੈਕਟਰ ਨੂੰ ਫਿਲਹਾਲ ਉਹਦੀ ਹਾਜ਼ਰੀ ਪਵਾਈ ਹੈ।
ਡੀਐਸਪੀ ਕੁਲਦੀਪ ਸਿੰਘ ਨੂੰ ਲੈ ਕੇ ਵੀ ਕੁਲਦੀਪ ਸਿੰਘ ਨੂੰ ਲੈ ਕੇ ਵੀ ਇੱਥੇ ਕਾਫੀ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ।
ਇਹ ਡੀਐਸਪੀ ਮਾੜੀ ਕਾਰਗੁਜ਼ਾਰੀ ਨੂੰ ਲੈ ਕੇ ਉਹਦੇ ਬਾਰੇ ਕੀ ਕਹੋਗੇ?
ਕੁਲਦੀਪ ਸਿੰਘ ਨੂੰ ਜੀ ਉਹ ਕਿਸੇ ਡਿਊਟੀ ਕਰਕੇ ਥੋੜਾ ਲੇਟ ਪਹੁੰਚਿਆ ਸੀ, ਪਰ ਜੇ ਲੱਗਦਾ ਹੈ ਕਿ ਉਹਨੇ ਵੀ ਮਿਸਹੈਂਡਲ ਕੀਤਾ ਤਾਂ ਉਹਦਾ ਵੀ ਅਸੀਂ ਜ਼ਰੂਰ ਉਹਦੇ ਤੇ ਵੀ ਐਕਸ਼ਨ ਲਵਾਂਗੇ।
ਦੇਖੋ, ਲੋਕਾਂ ਦਾ ਰੋਸ ਡੀਐਸਪੀ ਤੇ ਵੀ ਬਹੁਤ ਹੈ ਜੀ, ਚੰਗੀ ਕਾਰਗੁਜ਼ਾਰੀ ਨਹੀਂ ਕੀਤੀ ਡੀਐਸਪੀ ਨੇ ਜੀ ਜਦੋਂ ਕਿ
ਕੋਈ ਨਹੀਂ ਜੀ, ਮੈਂ ਇਨੀਸ਼ੀਅਲੀ ਜੋ ਐਸਐਚਓ ਕਿਉਂਕਿ ਸੀਗਾ, ਡੀਐਸਪੀ ਥੋੜਾ ਲੇਟ ਹੀ ਭੇਜਿਆ ਗਿਆ ਸੀਗਾ, ਇਸ ਕਰਕੇ ਅਸੀਂ ਡੀਐਸਪੀ ਦਾ ਵੀ ਰੋਲ ਮੈਂ ਵਾਚ ਕਰਾ ਲੈਂਦੀ। Thank you, thank you.